ਹੋ ਗਿਆ ਜੀ, ਅਸੀਂ ਤਾਂ ਆਪਣਾ ਇਹਨਾਂ ਦਾ ਮੁਲਾਜ਼ਾ ਕਰਾਉਂਦੇ ਇੱਥੇ ਡਾਕਟਰ ਸਾਹਿਬ।
ਕਿੰਨੇ ਬੰਦਿਆਂ ਸੱਟਾਂ ਲੱਗੀਆਂ ਵਾ?
ਹੈਗੇ 10, 8, 10।
ਤੇ ਕੀ ਲੱਗਦਾ, ਕਹਿੰਦੇ ਕਿ ਨਾ ਗੁੰਡਾਗਰਦੀ ਬੜੀ ਹੋਈ ਪੁਲਿਸ ਦੇ ਸਾਹਮਣੇ ਉੱਥੇ?
ਕੋਈ ਗੁੰਡਾ ਮੈਂ ਮੌਕੇ ਤੇ ਨਹੀਂ ਹੈਗਾ, ਜਿਹੜੀ ਗੱਲ ਉਹ ਕਰੀ ਤੇ ਨਹੀਂ ਜਿਹੜੇ ਗੱਲ ਕਰਨੀ।
ਕੋਈ ਸੀਸੀਟੀਵੀ ਸਾਹਮਣੇ ਆਈ?
ਨਹੀਂ, ਕੋਈ ਨਹੀਂ ਆਈ।
ਤੇ ਕੀ ਨਾਮ ਇਹਨਾਂ ਬੰਦਿਆਂ ਦਾ ਜਿਹੜੇ ਬੰਦੇ ਸੱਟਾਂ ਲੱਗੀਆਂ?
ਉਹਦਾ ਨਾਂ ਇੱਥੇ ਅਸ਼ਵਨੀ ਕੁਮਾਰ ਹੈ ਜੀ ਕੋਈ।
ਹਾਂਜੀ।
ਅਰਸ਼ਦੀਪ ਸਿੰਘ ਹੈ ਕੋਈ, ਸਰਜੀਤ, ਇਹ ਵੱਖੋ ਵੱਖ ਨਾਂ ਜਿੱਦਾਂ ਇਹ ਡਾਕਟਰ ਦਿੱਤੇ ਡਾਕਟਰ ਸਾਹਿਬ ਨੇ।
ਕਿੰਨੇ ਬੰਦਿਆਂ ਸੱਟਾਂ ਲੱਗੀਆਂ?
ਉਹ ਕਹਿ 8-10 ਹੈਗੇ ਬੰਦੇ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਤੁਹਾਡੇ ਵੱਲੋਂ?
ਅਸੀਂ ਤੇ ਮੁਲਾਜ਼ਾ ਕਰਾਉਂਦੇ, ਸਾਡੀ ਡਿਊਟੀ ਇੱਥੇ ਐਮਰਜੈਂਸੀ ਹਸਪਤਾਲ, ਅਸੀਂ ਤਾਂ ਮੁਲਾਜ਼ਾ ਕਰਾਉਂਦੇ।
ਅਫਸਰਾਂ ਨੂੰ ਦੱਸਿਆ ਗਿਆ ਜੀ ਤੁਹਾਡੇ ਵੱਲੋਂ?
ਉਹ ਥਾਣੇ ਵਾਲੇ ਉੱਥੋਂ ਥਾਣਿਓਂ ਆਏ ਡਾਕਟਰ।
ਨਹੀਂ ਤਾਂ ਤੁਸੀਂ ਦੱਸਤਾ ਆਪਣੇ ਅਫਸਰਾਂ ਨੂੰ? ਕੋਈ ਇੱਥੇ ਲੜਾਈ ਝਗੜਾ ਹੋ ਜਾਂਦਾ ਤੇ ਕੌਣ ਜ਼ਿੰਮੇਵਾਰ ਹੈ?
ਉਹ ਥਾਣੇ ਉਹ ਉੱਥੇ ਥਾਣਿਓਂ ਆਏ ਆ, ਇੱਥੇ ਕੋਈ ਅਸੀਂ ਕੰਟਰੋਲ ਕੀਤਾ, ਜੇ ਕੋਈ ਗੱਲਬਾਤ ਉਹ ਅਫਸਰੋਂ ਦੱਸ ਦਈਦਾ, ਕੋਈ ਨਾ ਕੰਟਰੋਲ ਹੋਵੇ ਸਾਡੇ ਕੋਲ। ਆਹੋ, ਅਸੀਂ ਕੰਟਰੋਲ ਕੀਤਾ ਇੱਥੇ। ਆਹ ਅਸੀਂ ਆਪਣਾ ਕੰਟਰੋਲ ਕੀਤਾ ਇੱਥੇ। ਹੋ ਗਿਆ ਜੀ, ਅਸੀਂ ਤਾਂ ਆਪਣਾ ਇਹਨਾਂ ਦਾ ਮੁਲਾਜ਼ਾ ਕਰਾਉਂਦੇ ਇੱਥੇ ਡਾਕਟਰ ਸਾਹਿਬ।
ਕਿੰਨੇ ਬੰਦਿਆਂ ਸੱਟਾਂ ਲੱਗੀਆਂ ਵਾ?
ਹੈਗੇ 10, 8, 10।
ਤੇ ਕੀ ਲੱਗਦਾ, ਕਹਿੰਦੇ ਕਿ ਨਾ ਗੁੰਡਾਗਰਦੀ ਬੜੀ ਹੋਈ ਪੁਲਿਸ ਦੇ ਸਾਹਮਣੇ ਉੱਥੇ?
ਕੋਈ ਗੁੰਡਾ ਮੈਂ ਮੌਕੇ ਤੇ ਨਹੀਂ ਹੈਗਾ, ਜਿਹੜੀ ਗੱਲ ਉਹ ਕਰੀ ਤੇ ਨਹੀਂ ਜਿਹੜੇ ਗੱਲ ਕਰਨੀ।
ਕੋਈ ਸੀਸੀਟੀਵੀ ਸਾਹਮਣੇ ਆਈ?
ਨਹੀਂ, ਕੋਈ ਨਹੀਂ ਆਈ।
ਤੇ ਕੀ ਨਾਮ ਇਹਨਾਂ ਬੰਦਿਆਂ ਦਾ ਜਿਹੜੇ ਬੰਦੇ ਸੱਟਾਂ ਲੱਗੀਆਂ?
ਉਹਦਾ ਨਾਂ ਇੱਥੇ ਅਸ਼ਵਨੀ ਕੁਮਾਰ ਹੈ ਜੀ ਕੋਈ।
ਹਾਂਜੀ।
ਅਰਸ਼ਦੀਪ ਸਿੰਘ ਹੈ ਕੋਈ, ਸਰਜੀਤ, ਇਹ ਵੱਖੋ ਵੱਖ ਨਾਂ ਜਿੱਦਾਂ ਇਹ ਡਾਕਟਰ ਦਿੱਤੇ ਡਾਕਟਰ ਸਾਹਿਬ ਨੇ।
ਕਿੰਨੇ ਬੰਦਿਆਂ ਸੱਟਾਂ ਲੱਗੀਆਂ?
ਉਹ ਕਹਿ 8-10 ਹੈਗੇ ਬੰਦੇ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਤੁਹਾਡੇ ਵੱਲੋਂ?
ਅਸੀਂ ਤੇ ਮੁਲਾਜ਼ਾ ਕਰਾਉਂਦੇ, ਸਾਡੀ ਡਿਊਟੀ ਇੱਥੇ ਐਮਰਜੈਂਸੀ ਹਸਪਤਾਲ, ਅਸੀਂ ਤਾਂ ਮੁਲਾਜ਼ਾ ਕਰਾਉਂਦੇ।
ਅਫਸਰਾਂ ਨੂੰ ਦੱਸਿਆ ਗਿਆ ਜੀ ਤੁਹਾਡੇ ਵੱਲੋਂ?
ਉਹ ਥਾਣੇ ਵਾਲੇ ਉੱਥੋਂ ਥਾਣਿਓਂ ਆਏ ਡਾਕਟਰ।
ਨਹੀਂ ਤਾਂ ਤੁਸੀਂ ਦੱਸਤਾ ਆਪਣੇ ਅਫਸਰਾਂ ਨੂੰ? ਕੋਈ ਇੱਥੇ ਲੜਾਈ ਝਗੜਾ ਹੋ ਜਾਂਦਾ ਤੇ ਕੌਣ ਜ਼ਿੰਮੇਵਾਰ ਹੈ?
ਉਹ ਥਾਣੇ ਉਹ ਉੱਥੇ ਥਾਣਿਓਂ ਆਏ ਆ, ਇੱਥੇ ਕੋਈ ਅਸੀਂ ਕੰਟਰੋਲ ਕੀਤਾ, ਜੇ ਕੋਈ ਗੱਲਬਾਤ ਉਹ ਅਫਸਰੋਂ ਦੱਸ ਦਈਦਾ, ਕੋਈ ਨਾ ਕੰਟਰੋਲ ਹੋਵੇ ਸਾਡੇ ਕੋਲ। ਆਹੋ, ਅਸੀਂ ਕੰਟਰੋਲ ਕੀਤਾ ਇੱਥੇ। ਆਹ ਅਸੀਂ ਆਪਣਾ ਕੰਟਰੋਲ ਕੀਤਾ ਇੱਥੇ। ਹੋ ਗਿਆ ਜੀ, ਅਸੀਂ ਤਾਂ ਆਪਣਾ ਇਹਨਾਂ ਦਾ ਮੁਲਾਜ਼ਾ ਕਰਾਉਂਦੇ ਇੱਥੇ ਡਾਕਟਰ ਸਾਹਿਬ।
ਕਿੰਨੇ ਬੰਦਿਆਂ ਸੱਟਾਂ ਲੱਗੀਆਂ ਵਾ?
ਹੈਗੇ 10, 8, 10।
ਤੇ ਕੀ ਲੱਗਦਾ, ਕਹਿੰਦੇ ਕਿ ਨਾ ਗੁੰਡਾਗਰਦੀ ਬੜੀ ਹੋਈ ਪੁਲਿਸ ਦੇ ਸਾਹਮਣੇ ਉੱਥੇ?
ਕੋਈ ਗੁੰਡਾ ਮੈਂ ਮੌਕੇ ਤੇ ਨਹੀਂ ਹੈਗਾ, ਜਿਹੜੀ ਗੱਲ ਉਹ ਕਰੀ ਤੇ ਨਹੀਂ ਜਿਹੜੇ ਗੱਲ ਕਰਨੀ।
ਕੋਈ ਸੀਸੀਟੀਵੀ ਸਾਹਮਣੇ ਆਈ?
ਨਹੀਂ, ਕੋਈ ਨਹੀਂ ਆਈ।
ਤੇ ਕੀ ਨਾਮ ਇਹਨਾਂ ਬੰਦਿਆਂ ਦਾ ਜਿਹੜੇ ਬੰਦੇ ਸੱਟਾਂ ਲੱਗੀਆਂ?
ਉਹਦਾ ਨਾਂ ਇੱਥੇ ਅਸ਼ਵਨੀ ਕੁਮਾਰ ਹੈ ਜੀ ਕੋਈ।
ਹਾਂਜੀ।
ਅਰਸ਼ਦੀਪ ਸਿੰਘ ਹੈ ਕੋਈ, ਸਰਜੀਤ, ਇਹ ਵੱਖੋ ਵੱਖ ਨਾਂ ਜਿੱਦਾਂ ਇਹ ਡਾਕਟਰ ਦਿੱਤੇ ਡਾਕਟਰ ਸਾਹਿਬ ਨੇ।
ਕਿੰਨੇ ਬੰਦਿਆਂ ਸੱਟਾਂ ਲੱਗੀਆਂ?
ਉਹ ਕਹਿ 8-10 ਹੈਗੇ ਬੰਦੇ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਤੁਹਾਡੇ ਵੱਲੋਂ?
ਅਸੀਂ ਤੇ ਮੁਲਾਜ਼ਾ ਕਰਾਉਂਦੇ, ਸਾਡੀ ਡਿਊਟੀ ਇੱਥੇ ਐਮਰਜੈਂਸੀ ਹਸਪਤਾਲ, ਅਸੀਂ ਤਾਂ ਮੁਲਾਜ਼ਾ ਕਰਾਉਂਦੇ।
ਅਫਸਰਾਂ ਨੂੰ ਦੱਸਿਆ ਗਿਆ ਜੀ ਤੁਹਾਡੇ ਵੱਲੋਂ?
ਉਹ ਥਾਣੇ ਵਾਲੇ ਉੱਥੋਂ ਥਾਣਿਓਂ ਆਏ ਡਾਕਟਰ।
ਨਹੀਂ ਤਾਂ ਤੁਸੀਂ ਦੱਸਤਾ ਆਪਣੇ ਅਫਸਰਾਂ ਨੂੰ? ਕੋਈ ਇੱਥੇ ਲੜਾਈ ਝਗੜਾ ਹੋ ਜਾਂਦਾ ਤੇ ਕੌਣ ਜ਼ਿੰਮੇਵਾਰ ਹੈ?
ਉਹ ਥਾਣੇ ਉਹ ਉੱਥੇ ਥਾਣਿਓਂ ਆਏ ਆ, ਇੱਥੇ ਕੋਈ ਅਸੀਂ ਕੰਟਰੋਲ ਕੀਤਾ, ਜੇ ਕੋਈ ਗੱਲਬਾਤ ਉਹ ਅਫਸਰੋਂ ਦੱਸ ਦਈਦਾ, ਕੋਈ ਨਾ ਕੰਟਰੋਲ ਹੋਵੇ ਸਾਡੇ ਕੋਲ। ਆਹੋ, ਅਸੀਂ ਕੰਟਰੋਲ ਕੀਤਾ ਇੱਥੇ। ਆਹ ਅਸੀਂ ਆਪਣਾ ਕੰਟਰੋਲ ਕੀਤਾ ਇੱਥੇ।